ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਦਲੇਰ ਸਿੰਘ ਬਾਠ ਉਹਨਾਂ ਦੇ ਘਰ ਆਏ ਆ ਦੋਸਤੋ। ਗੁਰਲਾਲ ਆਪਣੇ ਨਾਲ ਹੋਊਗਾ ਵੀਰ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਲਾਂਗੇ ਹਰ ਵਾਰ ਦੀ ਤਰ੍ਹਾਂ। ਅੱਜ ਤਰੀਕ ਤੁਸੀਂ ਨੋਟ ਕਰ ਲਓ ਕਿਸਾਨ ਵੀਰੋ, ਸਤਾਈ ਜੂਨ ਤੇ ਸਮਾਂ ਕੋਈ ਸ਼ਾਮ ਦੇ ਪੰਜ ਕੁ ਵਜੇ ਆਪਾਂ ਇਹ ਵੀਡੀਓ ਬਣਾ ਰਹੇ ਆ। ਸੋ ਡੱਲ ਪਿੰਡ ਵਿਜ਼ਿਟ ਕਰਨੀ ਹੈ ਤੇ ਨਾਲ ਲੱਗਦੇ ਪਿੰਡ ਖਾਲੜਾ ਪੰਜ ਕਿਲੋਮੀਟਰ ਦੀ ਦੂਰੀ ਤੇ ਆ। ਵਾਂ ਤਾਰਾ ਸਿੰਘ, ਦਲੀਰੀ, ਮਾੜੀ, ਮੇਘਾ, ਇਹ ਪਿੰਡ ਬਿਲਕੁਲ ਲਾਗੇ ਲਾਗੇ ਆ ਤੇ ਭਿੱਖੀਵਿੰਡ ਤੋਂ ਸਿਰਫ ਕੋਈ ਅੱਠ ਕਿਲੋਮੀਟਰ ਦੀ ਦੂਰੀ ਆ ਪਿੰਡ ਡੱਲ ਦੀ। ਅੱਜ ਇਸ ਵੀਡੀਓ ਦੇ ਵਿੱਚ ਕਿਸਾਨ ਵੀਰੋ ਐਨੀਮਲ ਵੈਸੇ ਆਪਾਂ ਕੋਈ ਚਾਰ ਤੋਂ ਪੰਜ ਕੁ ਨਗ ਦਿਖਾਉਣੇ ਸੀਗੇ, ਪਸ਼ੂ ਕੁਝ ਕੁ ਜਿਹੜੇ ਵੀਰ ਨੇ ਸੇਲ ਕਰਤੇ ਆ। ਥੋੜਾ ਜਿਹਾ ਸਮਾਂ ਜਿਹੜਾ ਆਪਾਂ ਨੂੰ ਅੱਗਾ ਪਿੱਛਾ ਹੋ ਗਿਆ, ਕੋਈ ਦੋ ਢਾਈ ਤਿੰਨ ਵਜੇ ਦਾ ਟਾਈਮ ਦਿੱਤਾ ਸੀਗਾ। ਗਾਹਕ ਆਇਆ, ਭੈਣ ਭਰਾ ਇਸੇ ਤਰ੍ਹਾਂ ਹੀ ਆਉਂਦਾ ਰਹਿੰਦਾ ਲੋਕਲ ਅੱਡੇ ਤੇ। ਤੇ ਦੋ ਮੱਝਾਂ ਤੁਹਾਨੂੰ ਹੋਰ ਦਿਖਾਉਣੀਆਂ ਸੀਗੀਆਂ, ਠੀਕ ਆ ਜੀ, ਵਿਕ ਚੁੱਕੀਆਂ ਨੇ। ਤੇ ਅੱਜ ਜਿਹੜੇ ਹੁਣ ਮੌਕੇ ਤੇ ਅਵੇਲੇਬਲ ਨੇ, ਮੌਜੂਦ ਆ, ਦੋ ਪਸ਼ੂ ਤੁਹਾਨੂੰ ਦਿਖਾ ਦਿਆਂਗੇ। ਇੱਕ ਵਹਿੜ ਦਿਖਾਵਾਂਗੇ ਐਚ ਐਫ ਬਰੀਡ ਦੇ ਵਿੱਚ ਕ੍ਰਾਸ, ਵੱਡੀ ਹਾਈਟ ਕੱਦ ਦੇ ਵਿੱਚ, ਗੱਬਨ ਤਿਆਰੀ ਤੇ ਆ। ਇੱਕ ਇਧਰ ਝੋਟੀ ਦਿਖਾ ਦਿਆਂਗੇ, ਬਿਲਕੁਲ ਸੱਜਰ ਤਾਜੀ ਸੂਈ ਆ ਤੇ ਕੱਟੀ ਇਹਦੇ ਮਗਰ ਆ। ਇਸ ਵਕਤ ਕਿੰਨਾ ਦੁੱਧ ਬੌਲਾ ਇਹਦੇ ਥੱਲੇ ਹੁਣ ਮੌਕੇ ਤੇ ਹਾਜ਼ਰ ਆ, ਪੂਰੀ ਗੱਲਬਾਤ ਕਰਾਂਗੇ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਆ ਜੇ, ਠੀਕ ਆ ਜੀ। ਮਾਲ ਆਉਂਦਾ ਰਹਿੰਦਾ ਤੇ ਬਿਲਕੁਲ ਜਾਇਜ਼ ਭਾਅ ਪੜਦੇ ਹੋਣਗੇ, ਵਾਜਬ ਰੇਟ ਹੋਣਗੇ, ਸਾਫ ਸੁਥਰੇ ਐਨੀਮਲ ਨੇ। ਸਭ ਤੋਂ ਮੇਨ ਗੱਲ ਆ ਜਿਹੜੀ ਦੋਸਤੋ, ਪਸ਼ੂ ਸਾਫ ਸੁਥਰਾ ਖਰੀਦੋ। ਦੋ ਚਾਰ ਹਜ਼ਾਰ ਕਈ ਵਾਰ ਪਸ਼ੂ ਰੇਟ ਮਹਿੰਗਾ ਲੱਗਦਾ ਕਿਸੇ ਭਰਾ ਨੂੰ, ਪਰ ਸਾਫ ਸੁਥਰਾ ਪਸ਼ੂ ਖਰੀਦੋ, ਠੀਕ ਆ ਜੀ। ਬਾਅਦ ਦੇ ਵਿੱਚ ਕਿਸੇ ਭਰਾ ਨੂੰ ਐ ਨਾ ਲੱਗੇ ਵੀ ਪਸ਼ੂ ਖਰਾਬ ਲੈ ਲਿਆ, ਠੀਕ ਆ। ਪਹਿਲਾਂ ਚੰਗਾ ਪਸ਼ੂ ਖਰੀਦੋ ਤਸੱਲੀ ਕਰਕੇ। ਲੈ ਵੀ ਗੁਰਲਾਲ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਚੜ੍ਹਦੀ ਕਲਾ,
ਕਿਵੇਂ ਆ? ਮਾਰੀ ਜਾਂਦਾ ਛਾਲਾਂ?
ਛਾਲਾਂ ਤੁਹਾਡੇ ਸਿਰ ਤੇ ਹੀ ਆ।
ਆਹ ਨਹੀਂ ਨਹੀਂ, ਉਹ ਅਕਾਲ ਪੁਰਖ ਦੇ ਸਿਰ ਤੇ ਛਾਲਾਂ ਮਾਰੋ ਵੀਰ।
ਹਾਂ ਹਾਂਜੀ ਸੰਧੂ ਸਾਹਿਬ, ਇਸ ਤਰ੍ਹਾਂ ਹੀ ਡੰਗਰ ਚੰਗਾ ਦੇ ਕੇ ਤੇ ਛਾਲਾਂ ਆਪੇ ਵੱਜਦੀਆਂ, ਤੇ ਜੇ ਗੰਦਾ ਦੇ ਕੇ ਕਿਸੇ ਨੂੰ ਫੋਨ ਨਹੀਂ ਚੁੱਕਣਾ ਤੇ ਫਿਰ ਛਾਲਾਂ ਛੱਡ ਕੇ ਮੂੰਹ ਖਾਣ ਨੂੰ ਜੀ ਨਹੀਂ ਕਰਦਾ ਬਾਹਰ।
ਆਹ ਆ ਫਿਰ ਤਾਂ ਵਿਖਾਉਣਾ ਨਹੀਂ ਪੈਣਾ।
ਹਾਂ, ਚੀਜ਼ ਚੰਗੀ ਲਓ, ਸਾਫ ਸੁਥਰੀ ਲਓ ਤੇ ਉਸੇ ਵੇਲੇ ਮਾਲ ਵਿਕਦਾ।
ਆਹ
ਅੱਜ ਆਪਣੇ ਕੋਲ ਚਾਰ ਪਸ਼ੂ ਸੀ, ਦੋ ਤੁਹਾਡੇ ਆਉਣ ਤੋਂ ਪਹਿਲਾਂ ਸੇਲ ਹੋ ਗਿਆ, ਇੱਕ ਤੇ ਹੁਣੇ ਗਈ ਝੋਟੀ ਤੁਹਾਡੇ ਹੁੰਦਿਆਂ ਹੀ, ਇੱਕ ਸਵੇਰੇ ਸਵੇਰ ਚਲੇ ਗਈ ਆ ਗਿਆਰਾਂ ਵਜੇ।
ਹਾਂ, ਅੱਧੇ ਪਸ਼ੂ ਤਾਂ ਅੱਧੇ ਅੱਧੇ ਪਸ਼ੂ ਤਾਂ ਮੈਂ ਕਿਹਾ ਵੀ ਆਉਣ ਦੇ ਨਾਂ ਤੇ ਵਿਕ ਜਾਂਦੇ ਆ, ਹੈ।
ਹਾਂ, ਨਾ ਹੀ ਹੋਣਾ ਵੇ।
ਚਲੋ ਚਲੋ ਬਾਕੀ ਆਹ ਭੈਣ ਭਰਾਵਾਂ ਦੇ ਸਾਹਮਣੇ ਆਪਾਂ ਪੇਸ਼ ਕਰ ਹੀ ਦੇਣੇ ਹੁੰਦੇ ਆ।
ਹਾਂ ਹਾਂਜੀ, ਮੁੱਲ ਜਾਇਜ਼ ਕਰੀਏ ਸੰਧੂ ਸਾਹਿਬ, ਚੀਜ਼ ਚੰਗੀ ਲਈਏ ਤੇ ਮਾਲ ਵਿਕਦਾ।
ਆ ਚੀਜ਼ ਚੰਗੀ, ਮੁੱਲ ਜਾਇਜ਼, ਬਾਕੀ ਮਾਲ ਵਿਕਦਾ ਵੀਰ।
ਹਾਂਜੀ ਹਾਂਜੀ ਹਾਂ
ਅੱਛਾ ਗੁਰਲਾਲ ਵੀਰ, ਇੱਕ ਗੱਬਣ ਵਹਿੜ ਦਿਖਾਉਣੀ ਹੈ ਤੇ ਇੱਕ ਝੋਟੀ ਆ ਦੂਜੇ ਨੇ।
ਹਾਂਜੀ, ਦੂਜੇ ਸੂਏ ਸੰਧੂ ਸਾਹਿਬ ਚੌਂ ਪੰਜਾਂ ਦਿਨਾਂ ਦੀ ਝੋਟੀ ਸੂਈ ਸਵਾਈ ਹੈ।
ਠੀਕ ਆ ਠੀਕ ਆ, ਚੁਆਈ ਚੁਆਈ ਐਨ ਪੂਰੀ ਓਕੇ ਰਿਪੋਰਟਾਂ ਨੇ
ਸਵਾਈ ਇੱਕ ਨੰਬਰ ਸੰਧੂ ਸਾਹਿਬ, ਵੀਡੀਓ ਧਾਰਾ ਮਾਰ ਕੇ ਵਿਖਾ ਦਾਂਗੇ ਆਪਾਂ।
ਬਿਲਕੁਲ। ਲਓ ਵੀ ਸ਼ੁਰੂਆਤ ਕਰਾਂਗੇ ਕਿਸਾਨ ਵੀਰੋ ਪਹਿਲੇ ਨੰਬਰ ਤੇ, ਭਾਵੇਂ ਆਪਾਂ ਬੇਸ਼ੱਕ ਤੁਹਾਨੂੰ ਵਹਿੜ ਦਿਖਾ ਦਿੰਦੇ ਆ। ਕ੍ਰਾਸ ਬਰੀਡ ਦੇ ਵਿੱਚ ਆ, ਵੱਡੀ ਵਹਿੜ ਆ, ਐਚ ਐਫ ਦਾ ਕ੍ਰਾਸ ਤੁਸੀਂ ਲਾ ਮੰਨ ਲਿਓ, ਠੀਕ ਆ। ਤੇ ਇਹ ਗੁਰਲਾਲ ਸੂਆ ਕਿੰਨਵਾਂ ਸੂੰਦੀ ਆ?
ਸੂਆ ਸੰਧੂ ਸਾਹਿਬ ਦੂਜਾ ਸੂਆ ਸੂਣੀ ਆ, ਤਿਆਰੀ ਜੀ ਆ ਬਿਲਕੁਲ, ਹੋ ਸਕਦਾ ਰਾਤ ਨੂੰ ਸੂਪੇ ਕਰਮ ਵਾਲੀ, ਹੋ ਸਕਦਾ ਸਵੇਰੇ ਸੂਪੇ।
ਦੂਜਾ ਦੂਸਰਾ ਸੂਆ, ਠੀਕ ਆ ਬਈ। ਲਓ ਵੀ ਠੀਕ ਆ ਜੀ, ਸੋ ਤਿਆਰੀ ਤੇ ਆ ਵਹਿੜ, ਠੀਕ ਆ ਜੀ।
ਹਾਂਜੀ ਬਿਲਕੁਲ ਤਿਆਰੀ ਤੇ ਆ।
ਦੂਜਾ ਸੂਆ, ਅੱਜ ਭਲਕ ਹੋ ਸਕਦਾ ਕਰਮ ਵਾਲੀ ਰਾਤ ਨੂੰ ਜਾਂ ਕੱਲ ਮਾਰਨਿੰਗ ਨੂੰ ਜਾਂ ਹੋ ਸਕਦਾ ਸਫ਼ਰ 'ਚ ਜਾਂਦੇ ਆ ਪਸ਼ੂ ਸੂ ਸਕਦਾ, ਠੀਕ ਆ ਜੀ। ਤੇ ਕੱਦ ਹਾਈਟ ਤੁਹਾਡੇ ਸਾਹਮਣੇ ਆ। ਬਾਕੀ ਰੰਗ ਬਾਜ ਆ ਕਰਮ ਵਾਲੀ, ਬਲੈਕ ਤੇ ਵਾਈਟ ਰੰਗ ਕਲਰ ਆ ਇਸ ਵੈੜ ਦਾ। ਥਣ ਮੁੱਠੀ ਮੁੱਠੀ ਆ, ਜਿਹੜੀ ਮੇਨ ਗੱਲ ਆ ਥਣ ਮੁੱਠੀ ਆ।
ਥਾਣ ਸੰਧੂ ਸਾਹਿਬ ਗਾਂ ਦਾ ਤੁਹਾਨੂੰ ਪਤਾ ਆਪਾਂ ਬੜੀ ਜ਼ਿਆਦਾ ਘੱਟ ਲੈਂਦੇ ਆ। ਪਹਿਲੀ ਮੇਨ ਗੱਲ ਚੀਜ਼ ਗਾਂ ਦੀ ਹੁੰਦੀ ਆ ਥਣ ਦੀ।
ਆਹ
ਜੇ ਥਣ ਹੀ ਛੋਟਾ ਫਿਰ ਗਾਂ ਤੀਹ ਕਿਲੋ ਚਾਲੀ ਵਾਲੀ ਮਾੜੀ ਜੀ ਤਾਂ ਚੋਈ ਨਹੀਂ ਜਾਣੀ।
ਬਸ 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 ਬਸ।
ਹਾਂ, ਇਹਨੇ ਪਹਿਲੇ ਸੂਏ ਪਲੂਨ ਨੇ ਚੌਦਾਂ ਪੰਦਰਾਂ ਕਿਲੋ ਦੁੱਧ ਦਿੱਤਾ ਜੇ।
ਠੀਕ ਆ ਜੀ।
ਝੂਠ ਮਾਰਨ ਨੂੰ ਆਪਾਂ ਆਖੀਏ ਪੰਜੀ ਦਿੱਤਾ ਤੀਹ ਦਿੱਤਾ, ਉਹ ਕੰਮ ਨਹੀਂ ਆਪਣੇ ਅੱਡੇ ਦੇਗਾ।
ਆ ਗੁਰਲਾਲ ਇੱਕ ਮਿੰਟ ਵੀਰੇ ਇੱਥੇ ਮਾੜਾ ਰੁਕਿਆ ਜੀ, ਆ ਲਓ।
ਹਾਂਜੀ, ਪੰਦਰਾਂ ਚੌਦਾਂ ਪੰਦਰਾਂ ਕਿਲੋ ਇਹਨੇ ਨਾਰਮਲ ਸੇਵਾ ਦਾ ਦੁੱਧ ਪਹਿਲੇ ਸੂਏ ਦਿੱਤਾ।
ਹੂੰ
ਹੁਣ ਕੋਈ ਭੈਣ ਭਰਾ ਚੰਗੀ ਸੇਵਾ ਵਾਲਾ ਲੈ ਜੇ ਸਤਾਰਾਂ ਅਠਾਰਾਂ ਕਿਲੋ ਦੁੱਧ ਕੱਢ ਦੂਗੀ ਵੈੜ।
ਠੀਕ ਹੈ ਜੀ। ਸੋ ਦੋਸਤੋ ਆਰਡਰ ਕੁਆਲਿਟੀ ਚੰਗੀ ਆ, ਬਾਕੀ ਸਾਫ ਸੁਥਰਾ ਲੇਵਾ, ਕੋਈ ਬੱਚਾ ਨਹੀਂ, ਕੋਈ ਫੋੜ ਛਾਂਗ ਨਹੀਂ, ਕੱਦ ਵੱਡਾ, ਲੰਬਾਈ ਵੈੜ ਦੀ ਤੁਸੀਂ ਇੱਕ ਸਾਈਡ ਤੋਂ ਮੈਂ ਤਾਂ ਦਿਖਾ ਦਿੰਦਾ ਵੀ ਲੰਬਾਈ ਦਾ ਪਤਾ ਲੱਗ ਜੇ, ਲੰਬਾਈ ਬਹੁਤ ਆ ਵੈੜ ਦੀ।
ਸਫਾਈਆਂ ਵੇਖੋ
ਤੇ ਬਾਕੀ ਥੱਲਿਓਂ ਲੇਵੇ ਦੇ ਖਲਾਰ ਦੀ ਗੱਲ ਕਰੀਏ, ਖਲਾਰ ਵੀ ਕਾਫੀ ਆ। ਕਈ ਵਾਰ ਵੈੜਾਂ ਦੀ ਗੱਲ ਕਰੀਏ ਖਾਸ ਤੌਰ ਤੇ ਸੂ ਸਵਾ ਕੇ ਕਰਮਾਂ ਵਾਲੀਆਂ ਹੋਰ ਵੀ ਬਣ ਜਾਂਦੀਆਂ ਨੇ ਦਿਹਾੜੀ ਦਿਹਾੜੀ ਦੇ ਵਿੱਚ ਹੀ।
ਸੰਧੂ ਸਾਹਿਬ, ਕਈਆਂ ਗਾਵਾਂ ਨੂੰ ਮੰਨ ਲਓ ਚਾਰ ਥਣ ਤੇ ਉਤਰਾ ਮਹਾਰਾਜ ਵੱਲੋਂ ਹੀ ਆ, ਚਾਰ ਪੰਜ ਉਤਰਾ ਹੀ ਪੌਣ ਲੱਗੇ ਹੁੰਦੇ ਆ।
ਹਾਂ ਹਾਂ
ਇਹਦੇ ਕਿਤੇ ਕੋਈ ਮਾਸ ਨਹੀਂ, ਕਿਤੇ ਕੋਈ ਮਣਕਾ ਨਹੀਂ। ਵੇਖੋ ਕਰੋ ਚੈੱਕ, ਪੱਧਰ ਲੇਵਾ ਸਾਫ ਸੁਥਰਾ,
ਆ ਦੇਖੋ, ਠੀਕ ਆ ਜੀ। ਸੋ ਫਾੜੀ ਵਾਲਾ ਲੇਵਾ ਤੇ ਬਾਕੀ ਦੋਸਤੋ ਥਾਣਾ ਤੁਹਾਡੇ ਸਾਹਮਣੇ, ਠੀਕ ਆ ਜੀ। ਸੋ ਜਿੱਦਾਂ ਮਰਜੀ ਗੱਬਣ ਖਰੀਦਦੇ ਤਾਂ ਟਿੱਪ ਕੇ ਭਰਾ ਕੇ ਤਸੱਲੀ ਕਰ ਲਈ ਤੇ ਸੂਸਵਾ ਪੈਂਦੀ ਹੈ ਬੇਸ਼ੱਕ ਚੋ ਕੇ।
ਰੂੰ ਵਰਗੀ ਪੋਲੀ ਸੰਧੂ ਸਾਹਿਬ, ਕਰਮਾਂ ਵਾਲੀ ਰੂੰ ਵਰਗੀ ਪੋਲੀ ਆਪਾਂ ਟਿੱਪ ਕੇ ਭਰਾ ਕੇ ਲਿਆਂਦੀ ਆ।
ਠੀਕ ਹੈ ਵੀਰ, ਠੀਕ ਆ।
ਹਾਂਜੀ,
ਲਓ ਜੀ, ਇਹ ਦੋਸਤੋ ਡਿਜ਼ਾਈਨ ਆ ਇਸ ਵੈੜ ਦਾ, ਫੇਸ ਕੁਆਲਿਟੀ ਤੁਹਾਨੂੰ ਦਿਖਾ ਦਿੱਤੀ ਆ, ਕ੍ਰੋਸ ਬਰੀਡ ਦੇ ਵਿੱਚ ਆ ਗਈ ਆ। ਇੱਧਰ ਬਹਿਣੀ ਵਾਲੇ ਪਾਸਿਓਂ ਵਿਖਾ ਦਈਏ, ਆ ਲਓ।
ਵੱਡੀਆਂ ਵੈੜਾਂ ਸੰਧੂ ਸਾਹਿਬ ਆਉਂਦੀ ਆ।
ਹਾਂ, ਸੋ ਥਣ ਦੀ ਗੈਪ ਸਪੇਸ ਜਿੰਨੀ ਜਿੰਨੀ ਵੰਡ ਹੈਗੀ ਆ ਉਹ ਆਪਾਂ ਤੁਹਾਨੂੰ ਦਿਖਾ ਰਹੇ ਆ। ਬਾਕੀ ਮਿਲਕ ਵੇਨ ਤੁਸੀਂ ਵੇਖ ਸਕਦੇ ਜੇ। ਗੁਰਲਾਲ ਪਹਿਲੇ ਸੂਏ ਤੁਸੀਂ ਦੱਸਿਆ ਵੀ ਕੋਈ ਲਿਆਜੀ ਭੈਜੀ ਬੰਦਿਆਂ ਤੋਂ ਆਈ ਆ ਵੀ
ਪਹਿਲੇ ਸੂਏ ਉਹਨਾਂ ਸੰਧੂ ਸਾਹਿਬ ਦੱਸਿਆ ਵੀ ਪੰਦਰਾਂ ਕਿਲੋ ਦੁੱਧ ਆਪਾਂ ਵੀਰ ਨੇ ਦੱਸਿਆ ਵੀ ਨਾਰਮਲ ਸੇਵਾ ਦੇ ਥੱਲੇ ਚੋਇਆ ਹੈ।
ਪੰਦਰਾਂ ਕਿਲੋ ਪਹਿਲਣ ਨੂੰ ਚਵਾਇਆ।
ਹਾਂਜੀ, ਤੇ ਇਸ ਤਰ੍ਹਾਂ ਨਾਰਮਲ ਸੇਵਾ ਦੇ ਪੱਠਿਆਂ ਪੁੱਠਿਆਂ ਦੇ ਕੋਈ ਚਾਰ ਨਹੀਂ, ਕੋਈ ਏਡੀ ਜ਼ਿਆਦਾ ਫੀਡ ਨਹੀਂ।
ਠੀਕ ਆ, ਠੀਕ ਆ। ਲੈ ਵੀ ਗੁਰਲਾਲ ਦੇਣੀ ਕਿੰਨੇ ਦੀ ਆ, ਮੁੱਲ ਕੀ ਕਰਦਾ ਇਹਦਾ?
ਹਾਂਜੀ, ਮੁੱਲ ਸੰਧੂ ਸਾਹਿਬ ਬਾਹਰ ਤੁਸੀਂ ਵੀ ਨਿੱਤ ਵੀਡੀਓ ਪਾਉਂਦੇ, ਬਾਜ਼ਾਰ ਦੇ ਹਿਸਾਬ ਨਾਲ ਲੋਕ ਤਾਂ ਪਝੱਤਰ ਪਝੱਤਰ ਅੱਸੀ ਅੱਸੀ ਹਜ਼ਾਰ ਕਰੀ ਜਾਂਦੇ ਆ।
ਆ
ਆਪਾਂ ਮੁੱਲ ਨਹੀਂ ਪਾਉਣਾ, ਲੈਣ ਦੇਣ ਪਾਉਣਾ।
ਆ ਲੈਣ ਦੇਣ ਲੈਣ ਦੇਣ
ਡਿਮਾਂਡ ਕਰਾਉਣ ਨੂੰ ਕਿਸੇ ਕਰਾਉਣੀ ਸੱਤਰ ਕਰਾ ਲੇ, ਪੈਂਹਠ ਕਰਾ ਲੇ, ਜਿਹੜੀ ਯੈਸ ਨੋ ਆ ਮਾਨਤਾਨ ਜਿਹਦੇ ਵਿੱਚੋਂ ਸੌ ਦੋ ਸੌ ਛੋਟ ਹੋਣੀ, ਸੱਠ ਹਜ਼ਾਰ ਦੀ ਵੈੜ ਆਪਾਂ ਦੇਣੀ ਹੈ।
ਵਾਹ ਸੱਠ ਦੀ, ਸੱਠ ਦੇ ਵਿੱਚੋਂ ਚਲੋ ਛੋੜ ਛੱਪੇ ਕਰਦੇ ਆ ਜੀ।
ਹਾਂਜੀ, ਸ਼ੋਰ ਛੱਪਾ ਹੀ ਹੋਣਾ ਸੰਧੂ ਸਾਹਿਬ। ਹੁਣ ਤੁਸੀਂ ਸਿਆਣੇ ਜੇ, ਬਾਹਰ ਇਹਦੇ ਨਾਲ ਦੀ ਪਝੱਤਰ ਸੱਤਰ ਹਜ਼ਾਰ ਤੋਂ ਘੱਟ ਕੋਈ ਗੱਲ ਨਹੀਂ ਕਰਦਾ।
ਬਿਲਕੁਲ ਬਿਲਕੁਲ। ਲਓ ਵੀ ਦੋਸਤੋ ਫੱਬਦੀ ਵੈੜ ਆ, ਪਿੰਡੇ ਦੀ ਚਮਕ ਦਮਕ ਬੜੀ ਆ, ਕੋਈ ਵਾਧੂ ਦਾ ਕੋਈ ਨਿਸ਼ਾਨ, ਕੋਈ ਮਾਰਕਿੰਗ ਨਹੀਂ ਉੱਤੇ ਹੈਗੀ ਕਿ ਵਾਧੂ ਦੀ ਕਿਸੇ ਨਿਸ਼ਾਨ ਨਿਸ਼ੂਨ ਦੀ, ਕੋਈ ਜ਼ਖਮ ਦੀ। ਇਹ ਬਿਲਕੁਲ ਸਾਫ ਸੁਥਰੀ ਆ, ਚਮਕ ਦਮਕ ਪੂਰੀ ਆ। ਸੱਠ ਹਜ਼ਾਰ ਦੇ ਵਿੱਚੋਂ ਮਾਨਤਨ ਹੋਊਗਾ।
ਸੰਧੂ ਸਾਹਿਬ ਗੱਬਣਾ ਲੋਕ ਆ ਦਿੰਦੇ ਨੇ ਪੰਜੀ ਦਿੱਤਾ ਤੀਹ ਦਿੱਤਾ, ਮੇਰੀ ਨਿਗਾਹ ਨਾਲ ਗਾਂ ਸਤਾਰਾਂ ਅਠਾਰਾਂ ਕਿਲੋ ਦੁੱਧ, ਗਰਮੀ ਆ ਨਾ ਜਿੰਨੀ ਪੈਣ ਦੀ ਭਰਾ ਦੇਵੇ ਤੇ ਬੜਾ ਸਤਾਰਾਂ ਅਠਾਰਾਂ ਕਿਲੋ ਦੁੱਧ ਇਹਨੂੰ ਆਂਦਾ ਕੱਖ ਨਹੀਂ ਗਾ, ਉਹ ਕੱਢੂਗੀ ਵੈੜ।
ਹਾਂ ਆਹ ਵਧੀਆ ਵੈੜ, ਚਲੋ ਕੋਈ ਸੋਲਾਂ ਸਤਾਰਾਂ ਲੀਟਰ ਇਹਨੂੰ ਚਵਾਉਣਾ ਵੀ ਚਾਹੀਦਾ, ਠੀਕ ਆ ਜੀ।
ਹਾਂ, ਇਹ ਸਤਾਰਾਂ ਅਠਾਰਾਂ ਕਿਲੋ ਵਾਲੀ ਜੇ, ਤੇ ਜੇ ਝੂਠ ਮਰਾਉਣਾ ਤੇ ਗੱਭਣਾ ਭਾਵੇਂ ਚਾਲੀ ਆ ਦੇਗੇ, ਤੇ ਸੱਠ ਪੈਂਹਠ ਹਜ਼ਾਰ ਚ ਸਤਾਰਾਂ ਅਠਾਰਾਂ ਕਿਲੋ ਵਾਲੀਆਂ ਮਿਲਦੀਆਂ ਸੰਧੂ ਸਾਹਿਬ।
ਆਹ ਬਸ ਜੀ ਬਸ। ਲਓ ਵੀ ਸੱਠ ਹਜ਼ਾਰ ਦੇ ਵਿੱਚੋਂ ਹੋ ਜਾਣਗੇ ਛੋੜ ਛੱਪੇ, ਕਰ ਲਿਓ ਮੇਰਾ ਭਰਾ ਸੰਪਰਕ। ਵੈੜ ਚੰਗੀ ਆ, ਪਸੰਦ ਆਈ ਆ ਜਾਊਗੀ ਤੁਹਾਨੂੰ, ਠੀਕ ਆ। ਇੱਕ ਸੈਕਿੰਡ ਨੰਬਰ ਤੇ ਤੁਹਾਨੂੰ ਸੈਕਿੰਡ ਸੂਆ, ਦੂਜਾ ਸੂਆ ਝੋਟੀ ਸੂਈ ਵਿਖਾ ਦਿੰਦੇ ਆ। ਇਹ ਗੁਰਲਾਲ ਅੱਜ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੰਧੂ ਸਾਹਿਬ ਅੱਜ ਪੰਜਵਾਂ ਦਿਨ ਹੋਇਆ ਜੇ ਸੂਈ ਨੂੰ, ਮਗਰ ਇਹਦੇ ਕੱਟੀ ਜੇ, ਦੁੱਧ ਦੇ ਥੱਲੇ ਗਿਆਰਾਂ ਕਿਲੋ ਤਿਆਰ ਜੀ।
ਆਹ ਲਓ ਵੀ ਗਿਆਰਾਂ ਕਿਲੋ ਦੁੱਧ ਤਿਆਰ ਆ, ਕੋਈ ਪੰਜਾਂ ਚੌ ਪੰਜਾਂ ਪੰਜਾਂ ਕੁ ਦਿਨਾਂ ਦੀ ਸੂਈ ਹੈ। ਝੋਟੀ ਹਾਈਟ ਕੱਦ ਦੀ ਵੱਡੀ ਆ, ਬਾਕੀ ਤੁਹਾਡੇ ਸਾਹਮਣੇ ਆ ਬਿੰਦੀਆਂ ਬਟਨਾਂ ਵਾਲਾ ਲੇਵਾ ਤੇ ਥੱਲਿਓਂ ਲੇਵੇ ਦੀ ਬੜੀ ਬਾਕਮਾਲ ਆ। ਆ ਦੇਖੋ ਜੀ,
ਸੰਧੂ ਸਾਹਿਬ ਕਿਸੇ ਪਾਸੇ ਨਹੀਂ ਖੁੰਜੀ, ਲੇਵੇ ਨਿੱਗਰਦੀ ਆ, ਫਿਰ ਸਿੰਘ ਬੜਾ ਸੋਹਣਾ।
ਤੇ ਚੌਂ ਕੰਨੀਆਂ ਤੋਂ ਪੂਰੀ ਆ ਕਰਮਾਂ ਵਾਲੀ ਆ ਵੇਖੋ।
ਹਾਂਜੀ, ਸਫਾਈਆਂ ਵਾਲੀ ਹੈ ਜਿੰਨੀ ਹੈਗੀ ਕਰਮਾਂ ਵਾਲੀ।
ਸੋ ਗੁਰਲਾਲ ਵੈਸੇ ਮਾਰਨਿੰਗ ਵੀ ਚਵਾਈ ਕਿੰਨੇ ਕੁ ਵਜੇ ਕੀਤੀ?
ਸੰਧੂ ਸਾਹਿਬ ਛੇ ਵਜੇ ਦੀ ਚਵਾਈ ਆਪਣੀ।
ਛੇ ਵਜੇ ਦੀ, ਹੁਣ ਵੀ ਤਕਰੀਬਨ ਕੋਈ ਪੰਜ ਕੁ ਵਜਣ ਡਏ ਹਜੇ।
ਹਾਂਜੀ ਹਾਂਜੀ, ਅਜੇ ਇੱਕ ਘੰਟਾ ਚਵਾਈ 'ਚ ਪਿਆ ਹੈ। ਇਹ ਨਹੀਂ ਵੀ ਆਪਾਂ ਵੀਡੀਓ ਪਾਉਣੀ ਤੇ ਡੱਕ ਕੇ ਮੈਂ ਪਾਵਾਂਗੇ, ਇਹੋ ਜਿਹਾ ਕੰਮ ਨਹੀਂ ਆਪਣੇ ਅੱਡੇ ਦੇਗਾ।
ਲਓ ਵੀ, ਲਓ ਜੀ, ਠੀਕ ਆ ਜੀ। ਸੋ ਬਾਕੀ ਸੱਜਰ ਪਸ਼ੂ ਨੂੰ ਤਾਂ ਇਹੋ ਜਿਹੇ ਪਸ਼ੂ ਨੂੰ ਡੱਕਿਆ ਨਹੀਂ ਜਾਂਦਾ ਗੁਰਲਾਲ, ਇਹੋ ਜਿਹੇ ਪਸ਼ੂ ਤੁਰਨੋਂ ਆਥਰ ਹੋ ਜੇ।
ਮੈਂ ਨਾ ਸੰਧੂ ਸਾਹਿਬ ਜੇ ਕੋਈ ਭੈਣ ਭਰਾ ਚੋਂਦਾ, ਆਪਾਂ ਇਹ ਨਹੀਂ ਵੀ ਦੱਸਦਾ ਏ ਤੇ ਆਣ ਕੇ ਅਗਲਾ ਕੁਛ ਗਿਣੂ, ਜੇ ਆਉਂਦਾ ਗਿਆਰਾਂ ਹੀ ਚ ਹੋਵੇ, ਜੇ ਗਾਰੰਟੀ ਦਾ ਮੰਗਾਉਂਦਾ ਦਸ ਤੇ ਭੇਜਾਂਗੇ।
ਹਾਂਜੀ, ਹਾਂ ਹਾਂ, ਲਓ ਜੀ ਕਰੋ ਚੈੱਕ। ਸੋ ਆਰਡਰ ਕੁਆਲਿਟੀ ਬਹੁਤ ਸੋਹਣੀ ਹੈ, ਚੌਰਸ ਲੇਵਾ, ਨਖੇੜ ਕਰੋ ਚੈੱਕ, ਠੀਕ ਹੈ ਜੀ। ਬਿੰਦੀਆਂ ਬਟਨਾਂ ਵਾਲਾ ਲੇਵਾ, ਇੱਕ ਸਾਰ ਪੱਧਰ ਵਿਖਾਲਾ, ਛੋਟੀ ਸਿੰਗੀ ਆ ਕਰੋ ਚੈੱਕ।
ਆਰਡਰ ਕੁਆਲਿਟੀ ਸੰਧੂ ਸਾਹਿਬ ਫਿਰ ਸਿੰਘ ਵੇਖੋ ਕੱਟੀ ਦਾ। ਪਹਿਲਾ ਸੂਆ ਆਖ ਕੇ ਹਰਿਆਣੇ ਦੀ ਦੱਸ ਕੇ ਵੇਚ ਸਕਦੇ ਆਪਾਂ, ਪਹਿਲਣਾ ਚ ਵੀ ਆਖਦੀ ਹੈ ਤੇ ਕੋਈ ਮੰਨ ਸਕਦਾ, ਪਰ ਇਹ ਦੂਜੇ ਸੂਏ ਸੂਈ ਆ।
ਹਾਂ ਵੀ ਚਲੋ ਆ ਵੀ ਜੰਮਦੇ ਆ ਪੰਜਾਬ 'ਚ ਵੀ ਜੰਮਦੀਆਂ ਕਰਮਾਂ ਵਾਲੀਆਂ ਕਿ ਹੈ।
ਹਾਂ, ਪੰਜਾਬ 'ਚ ਵੀ ਜਹੀਰੇ ਜੰਮਦੇ ਆ।
ਆ ਆ ਦੇਖੋ
ਆਪਾਂ ਆਪਣੇ ਪੰਜਾਬ 'ਚ ਡੇਢ ਡੇਢ ਦੋ ਦੋ ਲੱਖ ਦੀ ਮੈਂ ਲੈ ਕੇ ਵੇਚੀ ਆ, ਤੇ ਕਿਉਂ ਆਪਾਂ ਕਿਸੇ ਦਾ ਹੋਰ ਨਾਂ ਲੈਣਾ।
ਵੇਚੀ ਹੈ, ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਵੀ ਇਹ ਦੋਸਤੋ ਝੋਟੀ ਤੁਹਾਨੂੰ ਦਿਖਾਈ ਜਾ ਰਹੇ ਆ ਆਪਾਂ, ਠੀਕ ਆ ਜੀ। ਬਹੁਤ ਪਿਆਰੀ ਝੋਟੀ ਆ, ਗਿਆਰਾਂ ਕਿਲੋ ਇਸ ਵਕਤ ਸਟਾਰਟਿੰਗ ਆ, ਮਗਰ ਕੱਟੀ, ਬਾਕੀ ਬਹੁਤ ਸੋਹਣਾ ਪਿੱਠ ਪੁੜਾ, ਲੇਵੇ ਦੀ ਸਾਫ ਸੁਥਰੀ ਤੇ ਚਵਾ ਚਵੂ ਦੀ ਆਪਾਂ ਤੁਹਾਨੂੰ ਉਹ ਵੀ ਤਸੱਲੀ ਕਰਾ ਦੇਣੀ ਹੈ ਨਾਲ ਦੀ ਨਾਲ ਹੀ ਵੀ ਕੱਲ ਨੂੰ।
ਸੰਧੂ ਸਾਹਿਬ ਫਿਰ ਆ ਵੇਖੋ ਕੁਦਰਤੀ ਮਹਾਰਾਜ ਵੱਲੋਂ ਸਿੰਘ ਆ, ਕੋਈ ਇਹਨੂੰ ਕੋਈ ਛੇੜਛਾੜ ਨਹੀਂ ਹੋਈ, ਕਿਤੇ ਬਣਿਆ ਨਹੀਂ, ਕਿਤੇ ਸਪਾਰ ਨਹੀਂ ਕੀਤਾ। ਵੇਖੋ ਐ ਪੱਧਰ ਇੱਕੋ ਜਿਹਾ।
ਹਾਂ ਠੀਕ ਹੈ। ਲੈ ਵੀ ਗੁਰਲਾਲ ਇੱਕ ਵਾਰੀ ਲਾ ਦੇ ਬੱਚਾ, ਉਸ ਤੋਂ ਬਾਅਦ ਆਪਾਂ ਰੇਟ ਦੱਸਦੇ ਹਾਂ ਦੋਸਤੋ, ਤੁਹਾਨੂੰ ਰੇਟ ਜ਼ਰੂਰ ਦੱਸਾਂਗੇ ਐਂਡ ਦੇ ਵਿੱਚ।
ਆਵੇ ਸੰਧੂ ਸਾਹਿਬ ਆਪਾਂ ਧਾਰਾਂ ਬਣਾ ਕੇ ਵੇਖ ਸਕਦੇ।
ਪਹਿਲਾਂ ਬੱਚਾ ਲਾ ਕੇ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਸੱਲੀ ਕਰਵਾਉਣੇ ਆ। ਆਨਲਾਈਨ ਜਿਹੜੇ ਮੇਰੇ ਭਰਾ ਸੌਦਾ ਕਰਦੇ ਆ ਉਹਨਾਂ ਤੇ ਆਪਾਂ ਧਿਆਨ 'ਚ ਲਿਆ ਦਾਂਗੇ ਵੀ ਚਵਾਈ ਕਿਹੋ ਜਿਹੀ ਹੈ। ਜਿਹਨੇ ਇੱਥੇ ਆ ਜਾਣਾ ਮੇਰੇ ਭਰਾ ਆਪ ਚੋ ਕੇ ਵੇਖ ਲਿਓ ਜੇ, ਤੇ ਦੋ ਰਿਆ ਰਹਿ ਨਹੀਂ ਜਾਂਦੀਆਂ ਸੀ, ਠੀਕ ਹੈ ਜੀ, ਕਿਸੇ ਕੰਮ ਦੇ ਵਿੱਚ। ਆਨਲਾਈਨ ਜਿਹੜੇ ਭਰਾ ਆਪਣੇ ਸੌਦਾ ਕਰਦੇ ਆ, ਦੂਰ ਨੇੜੇ ਨਹੀਂ ਆ ਜਾ ਸਕਦੇ ਕਿ ਉਹਨਾਂ ਨੂੰ ਆਪਾਂ ਧਾਰਾਂ ਧੂਰਾਂ ਮਾਰ ਕੇ ਜਿਹੜੀ ਭਰਾ ਕੇ ਵਿਖਾ ਦਿੰਦੇ ਆ।
ਸੰਧੂ ਸਾਹਿਬ ਆਪਣੀ ਚਵਾਈ ਦਾ ਡੰਗਰ ਕੋਈ ਫੇਲ ਕਰ ਜੇ, ਆਪਾਂ ਕਿਰਾਏ ਸਨੇ ਪੈਸੇ ਮੋੜਾਂਗੇ।
ਬਸ ਠੀਕ ਆ।
ਹਾਂਜੀ, ਇਥੋਂ ਤਾਂ ਹੀ ਤਸੱਲੀ ਆ।
ਗੁਰਲਾਲ ਸਿੰਘ ਇੰਨੇ ਪਸ਼ੂ ਪਾ ਦਿੱਤੇ ਆ ਤਕਰੀਬਨ, ਕਦੇ ਭੈਣ ਭਰਾ ਕਿਸੇ ਨੇ ਕਿਹਾ ਹੀ ਨਹੀਂਗਾ ਵੀ ਕੋਈ ਚਵਾਈ ਦਾ ਮਾੜਾ ਗਿਆ ਭਾਈ।
ਹਾਂਜੀ ਸੰਧੂ ਸਾਹਿਬ ਜਦੋਂ ਆਪਾਂ ਜਦੋਂ ਵੀ ਬਾਹਰੋਂ ਡੰਗਰ ਖਰੀਦਦੇ ਆ ਨਾ, ਆਪਾਂ ਨੂੰ ਇਹ ਥੋੜਾ ਪਤਾ ਵੀ ਆਪਣੇ ਨੂੰ ਇਹ ਘਰ ਵਾਲੇ ਨੇ ਵੀਰ ਨੇ ਲੈਣਾ ਕਿ ਵਪਾਰੀ ਨੇ ਲੈਣਾ।
ਹਾਂ ਬਸ ਬਸ।
ਆਪਾਂ ਆਪਦੀ ਵੱਲੋਂ ਚੰਗਾ ਹੀ ਖਰੀਦਣਾ ਹੈ, ਅੱਗੋਂ ਜਿਹਦੀ ਕਿਸਮਤ ਹੋਈ ਉਹਦੇ ਕੋਲ ਚੱਲ ਜਾਣਾ।
ਹੂੰ ਹੂੰ ਉਹ ਇੱਕ ਚਲੋ ਇਹ ਵੀ ਪਲੱਸ ਪੁਆਇੰਟ ਆ, ਮਗਰ ਆ ਵੀ ਕੱਟੀ ਗਈ ਹਨਾ।
ਹਾਂਜੀ
ਲਓ ਜੀ ਠੀਕ ਆ। ਸੋ ਸੋਏ ਸੋਏ ਪਸ਼ੂ ਨੂੰ ਕਾਫੀ ਭੈਣ ਭਰਾ ਲਾਈਕ ਕਰਦੇ ਆ, ਕਿਉਂਕਿ ਇੱਕ ਤਾਂ ਪਤਾ ਨਹੀਂਗਾ ਵੇਲੇ ਇੱਕ ਵੇਲੇ ਪਸ਼ੂ ਟਾਈਮ ਬੇ ਟਾਈਮ ਕਦੋਂ ਸੂ ਪੈਣਾ। ਕੋਈ ਭਰਾ ਜੌਬ ਕਰਦਾ, ਠੀਕ ਆ ਜੀ, ਹਰੇਕ ਬੰਦਾ ਬਿਜੀ ਆ, ਹਰੇਕ ਨੂੰ ਹੁੰਦਾ ਵੀ ਮਾਲ ਲਈਏ ਤੇ ਸੋਇਆ ਸੋਇਆ ਲਈਏ, ਦੋ ਰੁਪਈਏ ਚਲੇ ਵੱਧ ਖਰਚ ਕਰਨੇ ਪੈ ਜਾਣ, ਇੱਕ ਤਸੱਲੀ ਹੋ ਜਾਂਦੀ ਹੈ ਸਭ ਤੋਂ ਮੇਨ ਗੱਲ।
ਸੰਧੂ ਸਾਹਿਬ ਇਹਦਾ ਹੁਣ ਕਰਮਾਂ ਵਾਲੀ ਦਾ ਕਿਸੇ ਨੂੰ ਜ਼ੋਰ ਦਾ ਨਹੀਂ ਫਿਕਰ,
ਹਾਂ
ਕਿਸੇ ਚੀਜ਼ ਦਾ ਨਹੀਂ ਫਿਕਰ, ਹੁਣ ਸਿੱਧੀ ਬੱਚਾ ਛੱਡਣਾ, ਬਾਲਟੀ ਰੱਖਣੀ ਤੇ ਚੋ ਲੈਣੀ।
ਬਸ ਬਸ ਬਸ, ਦਾਣਾ ਫੱਕਾ ਪਾਓ ਰਜਮਾ ਕਰਮ ਵਾਲੀ ਨੂੰ ਤੇ ਬੱਚਾ ਛੱਡੋ, ਚਵਾਈ ਕਰੋ ਤੇ ਦੁੱਧ ਪੀਓ ਮੇਰਾ ਭਰਾ।
ਹਾਂ, ਇਹ ਮੇਰੀ ਨਿਗਾਹ ਨਾਲ ਸੰਧੂ ਸਾਹਿਬ ਤੇਰਾਂ ਚੌਦਾਂ ਕਿਲੋ ਦੁੱਧ ਝੋਟੀ ਚਵਾ ਦੂਗੀ ਜੇ ਕੋਈ ਚੰਗੀ ਸੇਵਾ ਵਾਲਾ ਵੀਰ ਲੈ ਜੇ ਤੇ।
ਆਹ
ਅੱਜ ਪੰਜਵੇਂ ਦਿਨ ਦੀ ਸੂਈ, ਥੱਲੇ ਗਿਆਰਾਂ ਕਿਲੋ ਦੁੱਧ ਆ।
ਠੀਕ ਆ ਬਈ। ਲਓ ਵੀ ਬਾਕੀ ਥਣ ਵੇਖੋ ਕਰਮ ਵਾਲੀ ਦੇ, ਠੀਕ ਆ ਜੀ, ਬਿਲਕੁਲ ਅਰਲੀਆਂ ਵਰਗੇ ਥਣ ਆ ਤੇ ਜਿੱਡੇ ਮੋਟੇ ਥਣ ਤੇ ਓਡੀ ਮੋਟੀ ਧਾਰ ਆ।
ਇਹ ਦੇਖੋ, ਰੋਗੀ ਨਹੀਂ ਕਿਲੇ ਚਵਾਈ ਫਰਸ਼ ਤੋੜ।
ਇਹਨੂੰ ਕਹਿ ਸਕਦੇ ਵੀ ਗੰਨੇ ਵਰਗੀ ਮੋਟੀ ਧਾਰ ਤੇ ਪੋਲੀ ਬਿਲਕੁਲ ਰੂੰ ਵਰਗੀ।
ਹਾਂ, ਇਹ ਦੇਖੋ,
ਆਹ ਵੇਖੋ ਜੀ, ਲਾ ਦੂਗੀ ਰੌਣਕ ਕਰਮਾਂ ਵਾਲੀ ਜਿੱਥੇ ਗਈ ਚਲੀ।
ਆਉਂਦੀ ਨਹੀਂ ਨਜ਼ਾਰਾ,
ਹਾਂ, ਮੈਂ ਨਾ ਨੀਂਦ ਆਉਂਦੀ ਹੈ ਕਿ ਚਵਾਈ ਕਰਦੇ ਨੂੰ ਵੀ ਨੀਂਦ ਆਉਂਦੀ ਹੈ ਤੇ ਵੇਖਣ ਵਾਲੇ ਨੂੰ ਵੀ ਨੀਂਦ ਆਉਂਦੀ ਆ।
ਧਾਰ ਬੁੱਕਦੀ ਆ ਸੰਧੂ ਸਾਹਿਬ ਅੱਗੋਂ। ਇਹ ਦੇਖੋ ਫਿਰ।
ਵੇਖੋ ਜੀ, ਬਿੰਦੀਆਂ ਬਟਨਾਂ ਵਾਲਾ ਲੇਵਾ ਤੇ ਕੱਲੀ ਉਹ ਕਹਿਣ ਵਾਲੀ ਗੱਲ ਨਹੀਂ।
ਹਾਂ,
ਮਾਲ ਦੋਸਤੋ ਸਾਫ ਸੁਥਰਾ ਖਰੀਦੋ, ਜਿੱਥੋਂ ਵੀ ਮਿਲਦਾ ਸਾਫ ਸੁਥਰਾ ਖਰੀਦੋ, ਠੀਕ ਆ ਜੀ।
ਇਹ ਦੇਖੋ,
ਤਸੱਲੀ ਜ਼ਰੂਰ ਕਰਿਆ ਕਰੋ, ਜੇ ਇਹੋ ਜਿਹਾ ਤਸੱਲੀ ਦਾ ਪਸ਼ੂ ਮਿਲਦਾ ਲੱਭਦਾ ਤੁਹਾਨੂੰ, ਇੰਨੀ ਤਸੱਲੀ ਕੋਈ ਕਰਾਉਂਦਾ ਉੱਥੇ ਢਿੱਲ ਨਾ ਕਰਿਆ ਕਰੋ, ਪੈਸੇ ਬੜੇ ਔਖੇ ਬਣਦੇ ਆ, ਠੀਕ ਆ ਜੀ।
ਇਹ ਦੇਖੋ ਸੰਧੂ ਸਾਹਿਬ, ਇਹ ਨਹੀਂ ਆਪਾਂ ਨੀਲੀਆਂ ਦੇ ਨਗੀਨੇ ਦੇ ਨਹੀਂ, ਆਪਾਂ ਮੋਹਰਾ ਜੀ ਮਹਾਰਾਜ ਦੀ ਕਿਰਪਾ ਨਾਲ ਟੌਪ ਹੀ ਲੈਣਾ, ਜਦੋਂ ਮਰਜ਼ੀ ਬਹਿ ਕੇ ਅਗਲਾ ਤਸੱਲੀ ਕਰੇ।
ਹਾਂ ਆਹ
ਇਹ ਨਾ ਆਖੋ ਗੁਰਲਾਲ ਤੇਰੀ ਮੈਂ ਮਿਲ ਤੋਂ ਖਰਾਬ ਕਰਦੀ
ਹਾਂ, ਇਹ ਗੁਰਲਾਲ ਹੀ ਆ ਵੀ ਜਿਹੜਾ ਸਾਰੇ ਪਾਸੇ ਬਹਿ ਕੇ ਚਵਾਈ ਕਰਦਾ ਜੇ, ਖੱਬੇ ਸੱਜੋ ਅੱਗੋਂ ਪਿੱਛੋਂ, ਮੈਂ ਨਾ ਵੀ ਜਿੱਦਾਂ ਮਰਜ਼ੀ।
ਹਾਂ। ਮੈਂ ਸੰਧੂ ਸਾਹਿਬ ਤਸੱਲੀ ਕਰੇ ਅਗਲਾ ਜਿਸ ਤਰ੍ਹਾਂ ਮਰਜ਼ੀ, ਜਿੱਧਰੋਂ ਵੀ ਮਨ ਖੁਸ਼ ਹੁੰਦਾ, ਜੇ ਉਹਦੀ ਕਿਸੇ ਦੀ ਸਲਾਹ ਬਣਦੀ ਹੈ, ਸਲਾਹ ਬਣਾਵੇ ਬਸ ਚੋਣ ਦੀ, ਚੋ ਜੇ ਦੀ ਮਰਜ਼ੀ ਲਵੇ।
ਆਹ ਆਹ ਮੈਂ ਕਮਾਲ ਦੀ ਝੋਟੀ ਆ।
ਹਾਂ, ਮੁੱਲ ਵੀ ਕਮਾਲ ਦਾ ਹੀ ਜੀ, ਸਵਾ ਦੀ ਦੇ ਦਈਏ।
ਕਿੰਨਾ ਕਰਤੀ ਏ? ਸਵਾ ਲੱਖ ਦੀ।
ਹਾਂ,
ਛੱਡ ਪਰਾਂ, ਖਹਿੜਾ ਛੱਡ, ਨੇੜੇ ਆਈਏ ਕੋਈ ਥੋੜਾ ਬਹੁਤਾ ਲਾਗੇ ਕਰਦੇ, ਆਪੇ ਕਰਦੇ, ਪੂਰੀਆਂ ਕਸਰਾਂ ਕੱਢ ਕੇ।
ਕਿੱਥੇ ਗਾਜ ਕੇ ਦੱਸ ਦੇ,
ਮੈਂ
ਦਸ ਹਜ਼ਾਰ ਛੱਡ ਦਈਏ ਸਵਾ ਚੋਂ,
ਪੰਦਰਾਂ ਪੰਜ ਉਹਦਾ ਹੋਰ ਡਾਈਏ ਆ ਦੱਸ ਦੀ।
ਦੱਸ ਦੀ ਛੋਟ ਹੀ ਹੋਣੀ ਜੇ ਫਿਰ ਦਸ ਚੋਂ।
ਉਹ ਤੇਰੀ ਖੁਸ਼ੀ ਹੈ, ਜਿੰਨੀ ਕਰਨੀ ਚਾਹਣਾ ਕਰਦੀ ਭੈਣ ਭਰਾਵਾਂ ਨੇ।
ਸੰਧੂ ਸਾਹਿਬ ਛੋਟ ਹੀ ਹੋਣੀ ਜੇ ਹੁਣ ਸੌ ਦੋ ਸੌ ਰੁਪਈਆ, ਇੱਕ ਲੱਖ ਦਸ ਹਜ਼ਾਰ ਦੀ ਜੱਸ ਨੂੰ ਆ।
ਲਓ ਜੀ, ਇੱਕ ਲੱਖ ਦਸ ਹਜ਼ਾਰ ਦੀ ਗੁਰਲਾਲ ਆਂਦਾ ਵੀ ਦੇ ਦਾਂਗੇ, ਛੋੜ ਆਂਦਾ ਖੁਸ਼ੀ ਦੀ ਕਰਾਂਗੇ, ਰੱਸਾ ਛਡਾਈ ਮੰਨ ਲਿਓ ਜੀ।
ਤਸੱਲੀ ਅਗਲਾ ਜਿਸ ਤਰ੍ਹਾਂ ਮਰਜ਼ੀ ਬਹਿ ਕੇ ਕਰੇ।
ਮੈਂ ਨਾ ਜਿੱਦਾਂ ਮਰਜ਼ੀ ਕੇ। ਸੋ ਮੇਰੀ ਟੂਬ ਆ ਕਰਮ ਵਾਲੀ, ਠੀਕ ਹੈ ਜੀ, ਬੜੀ ਚੰਗੀ ਫਿੱਟ ਚਵਾਈ ਲੱਗੀ ਹੈ ਕਰਮ ਵਾਲੀ ਨੂੰ। ਕਰ ਲਿਓ ਮੇਰਾ ਭਰਾ ਪਹਿਲ ਕਦਮੀ, ਬਹੁਤ ਪਿਆਰੀ ਝੋਟੀ ਆ। ਇਧਰ ਵੈੜ ਦਿਖਾਤੀ ਆ ਤੁਹਾਨੂੰ, ਜਾਇਜ਼ ਵਾਜਬ ਰੇਟ ਆ, ਸੱਠ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਸੰਧੂ ਸਾਹਿਬ ਇੱਕ ਲੱਖ ਸੱਤਰ ਹਜ਼ਾਰ ਜੋੜੀ ਦਾ ਮੁੱਲ ਪਾਇਆ, ਹੁਣ ਬਾਹਰ ਇੱਕ ਮੈਂ ਦਾ ਲੋਕ ਮੰਗੀ ਜਾਂਦੇ ਆ, ਇਹ ਦੋ ਦੇ ਦੇਣੀਆਂ ਆਪਾਂ।
ਬਸ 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 ਬਸ।
ਹਾਂਜੀ,
ਲਓ ਵੀ ਬਹੁਤ ਪਿਆਰੀ ਝੋਟੀ ਆ। ਬਾਕੀ ਮੇਰਾ ਭਰਾ ਆ ਆ ਕੇ ਗਰਾਊਂਡ ਲੈਵਲ ਤੇ ਚੀਜ਼ ਵੇਖੋਗੇ ਤੇ ਚਲੋ ਹੋਰ ਕਈ ਵਾਰ ਪਸੰਦ ਆਉਂਦੀ ਆ, ਤੇ ਇੱਥੇ ਆਣ ਕੇ ਟਰਾਈ ਮਾਰ ਲਿਆ ਜੇ, ਵੇਖ ਲਿਆ ਜੇ। ਗੁਰਲਾਲ ਇੱਕ ਨੰਬਰ ਵੀਰ ਕਰਦੇ ਸਾਂਝੇ।
ਨੰਬਰ ਹੈਗਾ ਸੰਧੂ ਸਾਹਿਬ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਆਹ
ਇਹ ਨੰਬਰ ਤੇ ਕੋਈ ਭੈਣ ਭਰਾ ਆਪਣੇ ਨਾਲ ਕਨੈਕਟ ਕਰਕੇ ਤੇ ਪਸ਼ੂ ਖਰੀਦ ਸਕਦਾ।
ਠੀਕ ਹੈ ਵੀਰ, ਬਿਲਕੁਲ। ਲਓ ਵੀ ਦੋਸਤੋ ਕਰ ਲਿਓ ਗੱਲਬਾਤ, ਨੰਬਰ ਸਕਰੀਨ ਤੇ ਬਿਲਕੁਲ ਥੱਲੇ ਚੱਲਣਗੇ ਹਰ ਵਾਰ ਦੀ ਤਰ੍ਹਾਂ। ਮਾਲ ਆਉਂਦਾ ਰਹਿੰਦਾ, ਜਦੋਂ ਵੀ ਨਵੇਂ ਨਗ ਆਉਂਦੇ ਆ, ਨਿਕਲਦੇ ਆ ਪਸ਼ੂ, ਤੇ ਤੁਹਾਡੇ ਸਾਹਮਣੇ ਪੇਸ਼ ਕਰ ਦਈਦੇ
ਇੱਕ ਸੰਧੂ ਸਾਹਿਬ ਆਪਣੀ ਹੋਰ ਬੇਨਤੀ ਹੈ ਭੈਣਾਂ ਭਰਾਵਾਂ ਗਾੜੀ ਵੀ ਮੰਨ ਲਓ ਆਪਾਂ ਵੀਡੀਓ ਤੇ ਮੁੱਲ ਪਾਏ ਆ ਨਾ, ਜਿਹਦੇ ਡੰਗਰ ਕੋਈ ਵੀ ਫਿੱਟ ਆਉਂਦਾ ਉਹਦਾ ਸਾਈ ਬਿਆਨਾ ਪਾਵੇ, ਫੇਰ ਆਪਣੇ ਨਾਲ ਗੱਲ ਕਰੇ ਤੇ ਆਣ ਕੇ ਆਪਦੀ ਤਸੱਲੀ ਕਰੇ।
ਆ। ਆਹ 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 ਆਹ।
ਜੇ ਕੋਈ ਅਗਲਾ ਆਂਦਾ ਮੈਂ ਭਲਕੇ ਆਉਂਗਾ, ਪਰਸੋਂ ਆਉਂਗਾ, ਉਸ ਚੀਜ਼ ਦਾ ਕੋਈ ਫਾਇਦਾ ਨਹੀਂ ਹੁੰਦਾ।
ਹਾਂ
ਮੰਨ ਲਓ ਜੇ ਤੇ ਆਪਾਂ ਬਿਆਨੇ ਪਾਏ ਤੋਂ ਬਿਨਾਂ ਕਿਸੇ ਦਾ ਡੰਗਰ ਵੇਚਦੇ ਆ, ਫਿਰ ਆਪਾਂ ਉਹਦਾ ਡਬਲ ਮੋੜਨ ਦਾ ਹੱਕਦਾਰ ਆ।
ਹਾਂ
ਜੇ ਕਿਸੇ ਪੰਜ ਪਾਇਆ ਦਸ ਮੋੜਾਂਗੇ, ਜੇ ਕਿਸੇ ਦਸ ਪਾਇਆ ਵੀਹ ਮੋੜਾਂਗੇ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਜੇ ਅਗਲਾ ਸਾਈ ਤੋਂ ਬਿਨਾਂ ਅਗਲੇ ਦਾ ਮੋਟਰਸਾਈਕਲ ਲੈ ਕੇ ਇੱਥੇ ਗੱਡੀ ਲੈ ਕੇ ਆ ਜੇ, ਕਿੱਥੇ ਡੰਗਰ, ਉਹ ਫਿਰ ਕੰਮ ਖਰਾਬ ਹੁੰਦਾ।
ਹਾਂ ਹਾਂ ਹਾਂ, ਨਹੀਂ ਨਹੀਂ, ਬਿਨਾਂ ਸਾਈ ਬਿਆਨੇ ਤੋਂ ਤਾਂ ਕੋਈ ਨਹੀਂ।
ਡੰਗਰ ਉਹਦਾ ਡੱਕਿਆ ਜਾਂਦਾ ਜੀ ਜਿਹਦਾ ਕੋਈ ਸਾਈ ਬਿਆਨਾ ਆਇਆ ਹੋਵੇ।
ਬਿਲਕੁਲ, ਵਪਾਰ ਲੈਣ ਦਾ ਕੰਮ ਆ ਦੋਸਤੋ, ਬਿਨਾਂ ਸਾਈ ਬਿਆਨੇ ਤੋਂ ਨਾ ਤਾਂ ਕੋਈ ਆਵੇ, ਠੀਕ ਹੈ, ਨਾ ਹੀ ਆਪਦਾ ਕੋਈ ਸਮਾਂ ਖਰਾਬ ਕਰੇ।
ਹਾਂ ਹਾਂ
ਬਿਆਨਾ ਪਾ ਕੇ ਬੇਸ਼ੱਕ ਪੰਜ ਹਜ਼ਾਰ ਕੋਈ ਸੱਤ ਹਜ਼ਾਰ ਪਾ ਕੇ ਅਗਲੇ ਦਿਨ ਆ ਜਾਓ, ਕੋਈ ਚੱਕਰ
ਮਾਣਾ ਸੰਧੂ ਸਾਹਿਬ, ਇਹ ਨਹੀਂ ਵੀ ਮੰਨ ਲਓ ਅਗਲੇ ਪੰਜ ਹਜ਼ਾਰ ਬਿਆਨਾ ਪਾਇਆ, ਅਗਲੇ ਦਿਨ ਆਊ ਤੇ ਆਪਾਂ ਆਖਾਂਗੇ ਡੰਗਰ ਹੀ ਖੜ, ਇਹ ਚੋਂ ਕਮੀ ਕੱਢਦੇ ਯਾਰ, ਆਪਦਾ ਬਿਆਨਾ ਲੈ ਲਾ।
ਨਾ। ਹਾਂ ਹਾਂ, ਜੋ ਦੱਸੇ ਮੁਤਾਬਕ ਉਹਦੇ ਜੋ ਉਲਟ ਕਮੀ ਨਿਕਲਦੀ ਹੈ ਤਾਂ ਤਾਂ ਬਿਆਨਾ ਵਾਪਸ।
ਹਾਂ, ਹੁਣ ਮੈਂ ਇਹਦੇ ਥੱਲੇ ਮਗਰੋਂ ਦੀ ਬਹਿਣ ਡਿਆ ਏ, ਇਹ ਅਗਲੇ ਨੂੰ ਅੱਗੋਂ ਦੀ ਨਾ ਬਹਿਣ ਦੇਵੇ ਤੇ ਇੱਕ ਲੱਖ ਦਸ ਹਜ਼ਾਰ ਖੂਹੀ ਥੋੜਾ ਪਾਉਣਾ ਕਿਸੇ।
ਹਾਂ, ਬਸ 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 ਬਸ,
ਤਸੱਲੀ ਕਰ, ਜੇ ਡੰਗਰ ਮਾਫ ਕੇ ਲੈ ਜਾ, ਨਹੀਂ ਤਾਂ ਇਹਦਾ ਬਿਆਨਾ ਲੈ ਜਾ।
ਬਿਆਨਾ ਲੈ ਜੇ।
ਹਾਂਜੀ।
ਲਓ ਵੀ ਇਹ ਗੱਲਬਾਤ ਆ, ਠੀਕ ਆ ਜੀ, ਸਪਸ਼ਟ ਗੱਲਾਂ ਨੇ, ਸਾਫ ਸੁਥਰਾ ਕੰਮ ਕਰੀਏ ਸਾਰੇ ਭਰਾ, ਠੀਕ ਆ ਜੀ। ਬਾਕੀ ਜਿੱਥੇ ਵੀਰ ਚੰਗੇ ਸਾਫ ਸੁਥਰਾ ਕੰਮ ਕਰਦੇ ਆ, ਤਸੱਲੀਆਂ ਦਿੰਦੇ ਲੈਂਦੇ ਆ, ਉੱਥੋਂ ਮਾਲ ਮੇਰਾ ਭਰਾ ਜ਼ਰੂਰ ਤਸੱਲੀ ਨਾਲ ਖਰੀਦਿਆ ਕਰੋ। ਧੰਨਵਾਦ ਵੀਡੀਓ ਵੇਖਣ ਦੇ ਲਈ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।